ਕੱਲ ਹੀ ਅਜੇ ਅ, ਪੂਰਾ ਘਰ ਜਿਹੜਾ ਡਿੱਗ ਪਿਆ ਭੈਣੇ, ਕੱਲ ਹੀ ਡਿੱਗਾ?
ਹਾਂਜੀ, ਕੱਲ੍ਹ ਹੀ ਡਿੱਗਾ, ਪਰ ਗਿਆਰਾਂ ਵਜੇ ਰਾਤ ਡਿੱਗਾ। ਕੁਛ ਨਹੀਂ ਲੱਭਾ, ਨਾ ਕੋਈ ਸਮਾਨ ਚ, ਨਾ ਕੋਈ ਗਾਡਰ, ਨਾ ਕੋਈ ਬਾਲਾ, ਕੱਖ ਨਹੀਂ ਲੱਭਾ। ਥੋੜਾ ਥੋੜਾ ਲੱਭਾ, ਉਹ ਬੱਚੇ ਲੈ ਆਏ ਲਾ ਕੇ। ਤੇ ਉੱਥੋਂ ਘਰ ਘੁਰ ਕਿੱਲਾ ਪੈਲੀ ਦਾ ਉਹ ਵੀ ਢੱਠ ਗਿਆ। ਤੇ ਮਾੜਾ ਮੋੜ ਗੁਜ਼ਾਰਾ ਵਜ਼ਾਰਾ ਕਰੀ ਜਾਂਦੇ, ਮਾੜੇ ਚੰਗੇ ਘਰ ਬਣਾਏ ਸੀ, ਉਹ ਵੀ ਰਬਾਬੀ ਨਹੀਂ ਚੰਗੇ ਲੱਗੇ, ਖੋਹ ਲਏ ਉਹਨੇ। ਦਿਹਾੜੀ ਧੱਪਾ ਹੀ ਕਰਦੇ ਹਾਂ ਕਿ ਮੈਂ ਸਕੂਲੇ ਕੰਮ ਕਰਦੀ, ਤਿੰਨ ਹਜ਼ਾਰ ਰੁਪਏ ਮਹੀਨੇ ਦੀ ਤਨਖਾਹ ਮਿਲਦੀ ਤੇ ਬੱਚੇ ਵਿਚਾਰੇ ਦਿਹਾੜੀ ਧੱਪਾ ਕਰਦੇ ਸੀ ਦੋਵੇਂ।
ਹੁਣ ਜਦੋਂ ਘਰ ਨਹੀਂ ਰਿਹਾ, ਹੁਣ ਕਿੱਥੇ ਰਹਿ ਰਹੇ ਹੋ?
ਆ ਰਹੇ ਇਹਨਾਂ ਦੀ ਬੈਗ ਤੇ, ਜਿਨ੍ਹਾਂ ਨਾਲ ਕੰਮ ਕਰਦੇ ਬੱਚੇ, ਉਹਨਾਂ ਦੀ ਬੈਗ ਤੇ ਰਹਿ ਰਹੇ ਆ।
ਉਹ ਜਿਹੜਾ ਦੋ ਹਜ਼ਾਰ ਤੇਈ ਵਾਲਾ ਜਿਹੜਾ ਸਰਕਾਰ ਨੇ ਮੁਆਵਜ਼ਾ ਦੇਣਾ ਸੀ ਫਸਲਾਂ ਦਾ, ਮਿਲ ਗਿਆ?
ਉਹ ਕੁਛ ਨਹੀਂ ਮਿਲਿਆ ਹਾਲੇ।
ਉਹ ਵੀ ਨਹੀਂ ਮਿਲਿਆ। ਤੇ ਫਿਰ ਹੁਣ ਘਰ ਜੇ ਢੱਠ ਗਿਆ, ਘਰ ਦਾ ਹੁਣ ਮਿਲਣ ਦੀ ਕੋਈ ਆਸ ਹੈਗੀ?
ਉਹ ਇਹ ਤਾਂ ਹੁਣ ਸਰਕਾਰ ਨੂੰ ਪਤਾ ਭਾਜੀ, ਕੀ ਕਰ ਸਕਦੇ ਹੁਣ, ਇਹ ਤਾਂ ਉਹਨਾਂ ਦੇ ਹੱਸ ਵਾਸੀ ਆ ਸਾਰਾ ਕੁਝ।
ਜਦੋਂ ਅੱਜ ਉਸ ਘਰ ਦਾ ਸਮਾਨ ਲੈਣ ਗਏ ਨਾ ਸਵੇਰੇ ਮਾਰਨਿੰਗ, ਜਦੋਂ ਬਾਰਿਸ਼ ਦੇ ਵਿੱਚ ਹੀ ਆਪਦਾ ਦਿਲ ਵੀ ਨਾ ਕਲੇਜਾ ਬਾਹਰ ਨੂੰ ਆ ਗਿਆ, ਕਲੇਜਾ ਜਦੋਂ ਵੇਖ ਕੇ ਵੀ ਯਾਰ ਇੱਥੇ ਇੱਧਰ ਰੋਜ਼ ਦੀ ਲੰਘਦੇ ਆ, ਇੱਥੇ ਘਰ ਦਿਖਦਾ ਸੀ ਤੇ ਜਦੋਂ ਆਪਾਂ ਨੂੰ ਪਿੰਡ ਦੀ ਕੋਈ ਟੈਂਕੀ, ਗੁਰਦੁਆਰਾ ਦਿਖਦਾ, ਉਹ ਚੀਜ਼ ਹੀ ਗਾਇਬ ਹੋ ਜੇ। ਤੇ ਬੜਾ ਮਨ ਨੂੰ ਇਹ ਚੀਜ਼ ਨੂੰ ਹੈਰਾਨੀ ਆਈ ਵੀ ਕਿਹੋ ਜਿਹਾ ਇਹ ਹੜ੍ਹ ਆਇਆ ਵਾ ਜਿਹੜਾ ਇੰਨਾ ਜ਼ਿਆਦਾ ਜਿਹੜਾ ਨੁਕਸਾਨ ਹੋ ਗਿਆ। ਬਹੁਤ ਸਾਰੇ ਘਰਾਂ ਦੇ ਵਿੱਚ ਮੇਰੇ ਹਿਸਾਬ ਨਾਲ ਉਹਨਾਂ ਦੀ ਗਿਣਤੀ ਨਹੀਂ ਕੀਤੀ ਜਾਣੀ ਵੀ ਜਿੰਨੇ ਕੁ ਘਰ ਬੈਠ ਗਏ ਆ ਜਾਂ ਤਰੇੜਾਂ ਪੜ ਗਈਆਂ, ਬਹੁਤ ਜ਼ਿਆਦਾ ਭਾਰੀ ਨੁਕਸਾਨ ਆ।
ਇੱਕ ਕਿੱਲਾ ਇਹਨਾਂ ਦਾ ਹੈਗਾ ਸੀਗਾ, ਉਸ ਤੋਂ ਇਲਾਵਾ ਜਿਹੜਾ ਘਰ ਸੀਗਾ ਉਹਦੇ ਵਿੱਚ ਇੱਕ ਸ਼ੈੱਡ ਸੀ ਜਿਹਦੇ ਵਿੱਚ ਅ, ਜਾਨਵਰ ਸੀਗੇ। ਲੇਕਿਨ ਉਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ ਘਰ ਦੇ ਵਿੱਚ ਜਿਹੜੇ ਕਮਰੇ ਸੀ ਉਹ ਡਿੱਗੇ, ਤਾਂ ਹੁਣ ਅ, ਕਿਸੇ ਦੇ ਘਰ ਦੇ ਵਿੱਚ ਜਿਹੜਾ ਹੈ ਇਸ ਟਾਈਮ ਰਹਿ ਰਿਹਾ। ਇਹ ਭੈਣ ਜੀ ਜਿਨ੍ਹਾਂ ਦੇ ਕਹਿੰਦੇ ਘਰ ਵਾਲੇ ਵੀ ਹੈ ਨਹੀਂਗੇ, ਕੱਲ ਹੀ ਘਰ ਡਿੱਗਿਆ। ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀਗੇ ਕਿ ਜੇ ਇਹੋ ਜਿਹੀ ਸੇਵਾ ਤੁਹਾਨੂੰ ਮਿਲੇ, ਕਰਨੀ ਚਾਹੋਗੇ?
ਅਰੇ ਭਾਜੀ ਬਿਲਕੁਲ, ਮੈਂ ਕਿਸ ਕਿਸੇ ਨੂੰ ਵੀ ਮਿਲੇਗੀ, ਸਾਰੇ ਯਾਨੀ ਕਿ ਕਰਨਗੇ ਹਨਾ। ਤੇ ਤੇ ਫੇਰ ਯਾਨੀ ਕਿ ਆਪਾਂ ਕਹਿ ਲਈਏ ਆਪਾਂ ਤਾਂ ਸੱਤ ਬਗਾਨੇ ਨੂੰ ਨਾ ਛੱਡੀਏ ਤੇ ਫੇਰ ਆਪਣੇ ਪੰਜਾਬ ਦੀ ਭੈਣ ਆ ਆਪਣੀ ਹਨਾ। ਭੈਣ ਕੋਈ ਟੈਨਸ਼ਨ ਨਹੀਂ ਕਿ ਜਿੰਨੇ ਜੋਗੇ ਹੈਗੇ ਆ ਹਨਾ, ਅਸੀਂ ਤੇਰੇ ਨਾਲ ਖੜੇ ਆ। ਇਹ ਬਾਕੀ ਪਰਮਾਤਮਾ ਨੂੰ ਪਤਾ ਵਾ ਤੇਰੇ ਘਰ ਲੈਂਟਰ ਪਾ ਕੇ ਦੇਣਾ, ਚਿਪਸ ਪਾ ਕੇ ਦੇਣਾ, ਪਰ ਇਹ ਆ ਕਿ ਮੈਨੂੰ ਇੰਨਾ ਮਾਣ ਆਪਣੇ ਭਰਾਵਾਂ ਤੇ ਹੈਗਾ ਕਿ ਆਪਾਂ ਛੱਤ ਜ਼ਰੂਰ ਪਾਵਾਂਗੇ ਤੇਰੇ ਸਿਰ ਤੇ ਹਨਾ, ਜੇ ਵਾਹਿਗੁਰੂ ਦਾ ਆਸ਼ੀਰਵਾਦ ਰਿਹਾ।
ਇਹ ਜਿੱਦਾਂ ਜੀ ਅ, ਭੈਣ ਜੀ ਬੈੱਡ ਹੈ ਇੱਕ, ਮੰਨ ਲਓ ਕਿ ਹੁਣ ਜੇ ਛੱਤ ਨਹੀਂ ਤਾਂ ਕਿਹੜਾ ਮੰਜੇ ਬਚੇ ਜਾਂ ਕੁਝ ਬਚੇ ਆ, ਇਹ ਸੇਵਾ ਵੀ ਇਹਨਾਂ ਵੱਲੋਂ ਤੁਹਾਨੂੰ ਦਿੱਤੀ ਗਈ ਹੈ। ਔਰ ਇਹ ਕਹਿੰਦੇ ਆ ਕਿ ਜਦੋਂ ਤੁਹਾਡਾ ਨਾ ਮੰਨ ਲਓ ਪਾਣੀ ਉਤਰੇਗਾ, ਜਿੱਦਾਂ ਦਾ ਵੀ ਘਰ ਪਾ ਕੇ ਕੋਸ਼ਿਸ਼ ਕਰਨਗੇ ਵਧੀਆ ਪਾ ਕੇ ਦੇਣ, ਜਿੱਦਾਂ ਦਾ ਹੋਵੇ, ਇਹ ਜ਼ਿੰਮੇਵਾਰੀ ਮੇਰੇ ਇਹਨਾਂ ਵੀਰਾਂ ਦੀ ਹੋਊਗੀ।
ਪੰਜਾਬ ਦੇ ਵਿੱਚ ਹੜ੍ਹਾਂ ਦੀ ਗੱਲ ਕੀਤੀ ਜਾਵੇ ਤਾਂ ਹੜ੍ਹਾਂ ਨੇ ਲੋਕਾਂ ਨੂੰ ਪੂਰੀ ਤਰ੍ਹਾਂ ਤਬਾਹ ਕਰ ਦਿੱਤਾ ਹੈ। ਮੈਂ ਇਸ ਸਮੇਂ ਮੰਡ ਬਾਊਪੁਰ ਸੁਲਤਾਨਪੁਰ ਦੀ ਵਿਖੇ ਹੈ, ਜਿੱਥੇ ਗੱਲ ਕੀਤੀ ਜਾਵੇ ਕਿ ਹੁਣ ਤੱਕ ਘਰਾਂ ਦੇ ਹਾਲਾਤ ਜਿਹੜੇ ਆ ਪਿਛਲੇ ਇੱਕ ਮਹੀਨੇ ਤੋਂ ਪਾਣੀ ਵਿੱਚ ਹੋਣ ਕਰਕੇ ਢਹਿ ਢੇਰੀ ਹੋ ਰਹੇ ਨੇ। ਹੁਣ ਤੱਕ ਅੱਠ ਤੋਂ ਨੌ ਘਰ ਜਿਹੜੇ ਦੱਸਦੇ ਨੇ ਉਹ ਢਹਿ ਢੇਰੀ ਹੋ ਚੁੱਕੇ ਨੇ ਔਰ ਬਹੁਤ ਘਰ ਅਜਿਹੇ ਨੇ ਜਿਨ੍ਹਾਂ ਦੀਆਂ ਨੀਹਾਂ ਦੇ ਵਿੱਚ ਪਾਣੀ ਹੋਣ ਕਰਕੇ ਉਹ ਡੈਮੇਜ ਹੋਣ ਅ, ਮਤਲਬ ਕਿ ਢੱਠਣ ਦੇ ਕਿਨਾਰੇ ਨੇ। ਇੱਕ ਭੈਣ ਨੇ ਸਾਡੇ ਨਾਲ, ਉਹਨਾਂ ਨਾਲ ਗੱਲ ਕਰਾਂਗੇ। ਇਹਨਾਂ ਦਾ ਘਰ ਜਿਹੜਾ ਕਹਿੰਦੇ ਕੱਲ੍ਹ ਹੀ ਅਜੇ ਅ, ਪੂਰਾ ਘਰ ਜਿਹੜਾ ਡਿੱਗ ਪਿਆ। ਭੈਣੇ, ਕੱਲ੍ਹ ਹੀ ਡਿੱਗਾ?
ਹਾਂਜੀ, ਕੱਲ੍ਹ ਹੀ ਡਿੱਗਾ, ਪਰ ਗਿਆਰਾਂ ਵਜੇ ਰਾਤ ਡਿੱਗਾ, ਕੁਛ ਨਹੀਂ ਲੱਭਾ, ਨਾ ਕੋਈ ਸਮਾਨ ਚ, ਨਾ ਕੋਈ ਗਾਡਰ, ਨਾ ਕੋਈ ਬਾਲਾ, ਕੱਖ ਨਹੀਂ ਲੱਭਾ। ਥੋੜਾ ਥੋੜਾ ਲੱਭਾ, ਉਹ ਬੱਚੇ ਲੈ ਆਏ ਲਾਹ ਕੇ ਤੇ ਉੱਥੋਂ ਘਰ ਘੁਰ ਕਿੱਲਾ ਪੈਲੀ ਦਾ ਉਹ ਵੀ ਢੱਠ ਗਿਆ ਤੇ ਕਮਰੇ ਕੁਮਰੇ ਵੀ ਸਾਰੇ ਢੱਠ ਗਏ ਤੇ ਘਰ ਵਾਲਾ ਮੇਰਾ ਪੂਰਾ ਹੋ ਗਿਆ।
ਅ, ਸਭ ਤੋਂ ਪਹਿਲਾਂ ਜਦੋਂ ਘਰ ਢੱਠੇ ਦੀ ਆਪਾਂ ਗੱਲ ਕਰਦੇ ਹਾਂ, ਕੱਲ੍ਹ ਰਾਤ ਢੱਠਿਆ ਤਾਂ ਪਰਿਵਾਰ ਤਾਂ ਨਹੀਂ ਅੰਦਰ ਕੋਈ ਆਪਣਾ?
ਨਹੀਂ ਨਹੀਂ, ਪਰਿਵਾਰ ਨਹੀਂ, ਪਰਿਵਾਰ ਤੇ ਪਹਿਲਾਂ ਨੇ ਕੱਢ ਲਿਆ ਸੀ ਸਾਰਾ। ਭਾਜੀ ਭਾਜੀ ਉਹਨਾਂ ਨੇ ਲੈ ਕੇ ਆਂਦਾ।
ਪਹਿਲੇ ਪਤਾ ਲੱਗੇ ਕਿ ਪਹਿਲੇ ਪਤਾ ਲੱਗਿਆ ਕਿ ਘਰ ਢੱਠੇ ਨਾ
ਢੱਠ ਜਾਣਾ, ਪਾਣੀ ਦੀ ਸੱਟ ਜ਼ਿਆਦੀ ਹੋ ਗਈ ਸੀ ਨਾ, ਤਾਂ ਕਰਕੇ ਫਿਰ ਕੋਈ ਕੱਲ ਥੋੜਾ ਬਹੁਤਾ ਕੱਲ ਕੱਢ ਕੇ ਲਿਆਏ ਆ ਤੇ ਮਾੜਾ ਮੋੜ ਗੁਜ਼ਾਰਾ ਵਜ਼ਾਰਾ ਕਰੀ ਜਾਂਦੇ। ਮਾੜੇ ਚੰਗੇ ਘਰ ਬਣਾਏ ਸੀ, ਉਹ ਵੀ ਬਾਬੇ ਨੂੰ ਨਹੀਂ ਚੰਗੇ ਲੱਗੇ, ਖੋਹ ਲਏ ਉਹਨੇ।
ਚਲੋ, ਤੇ ਘਰ ਵਾਲੇ ਦੀ ਡੈਥ ਕਿੱਦਾਂ ਹੋਈ ਸੀ ਤੁਹਾਡੇ?
ਉਹਨੂੰ ਅਟੈਕ ਹੋ ਗਿਆ ਸੀ।
ਹੂੰ।
ਹਾਂ, ਠੀਕ ਠਾਕ ਸੀ, ਉਹ ਅਟੈਕ ਹੀ ਹੋ ਗਿਆ, ਰਾਤ ਪੀੜ ਹੀ ਹੋਈ ਤੇ ਪੀੜ ਦੇ ਨਾਲ ਹੀ।
ਕਿੰਨੇ ਸਾਲ ਪਹਿਲਾਂ?
ਹੋ ਗਏ ਤਿੰਨ, ਤੀਜਾ ਸਾਲ ਜਾਂਦਿਆਂ ਉਹਨੂੰ ਮੁੱਕੇ ਨੂੰ।
ਠੀਕ ਹੈ। ਹੁਣ ਪਰਿਵਾਰ ਦੇ ਵਿੱਚ ਤੁਹਾਡੇ ਨਾਲ ਕੌਣ ਕੌਣ ਹੈ?
ਹੁਣ ਮੇਰੇ ਦੋ ਬੱਚੇ ਆ, ਦੋਵੇਂ ਕਾਕੇ ਆ ਛੋਟੇ ਜਿਹੇ, ਇੱਕ ਵੀਹਾਂ ਕੁ ਸਾਲਾਂ ਦਾ ਤੇ ਇੱਕ ਛੋਟਾ ਵਾ।
ਜ਼ਮੀਨ ਕਿੰਨੀ ਤੁਹਾਡੀ?
ਇੱਕੋ ਕਿੱਲਾ ਸੀ।
ਇੱਕ ਕਿੱਲਾ ਸੀ।
ਹਾਂਜੀ।
ਤੇ ਫਿਰ ਗੁਜ਼ਾਰਾ ਕਿੱਦਾਂ ਹੁੰਦਾ?
ਦਿਹਾੜੀ ਧੱਪਾ ਹੀ ਕਰਦੇ ਹਾਂ ਕਿ ਮੈਂ ਸਕੂਲੇ ਕੰਮ ਕਰਦੀ, ਤਿੰਨ ਹਜ਼ਾਰ ਰੁਪਈਆ ਮਹੀਨੇ ਦੀ ਤਨਖਾਹ ਮਿਲਦੀ ਤੇ ਬੱਚੇ ਵਿਚਾਰੇ ਦਿਹਾੜੀ ਧੱਪਾ ਕਰਦੇ ਸੀ ਦੋਵੇਂ।
ਹੂੰ। ਦੋਨੇ ਬੱਚੇ ਕਿੱਡੇ ਕਿੱਡੇ ਆ?
ਬਟ ਇੱਕ ਤੇ ਵੀਹਾਂ ਕੁ ਸਾਲਾਂ ਦਾ ਤੇ ਇੱਕ ਪੰਦਰਾਂ ਸੋਲਾਂ ਕੁ ਸਾਲਾਂ ਦਾ ਵਾ।
ਠੀਕ ਹੈ।
ਛੋਟੇ ਬੱਚੇ।
ਹੁਣ ਹੁਣ ਜਦੋਂ ਘਰ ਨਹੀਂ ਰਿਹਾ, ਹੁਣ ਕਿੱਥੇ ਰਹਿ ਰਹੇ ਹੋ?
ਆ ਰਹਿ ਰਹੇ ਇਹਨਾਂ ਦੀ ਬੈਗ ਤੇ, ਜਿਨ੍ਹਾਂ ਨਾਲ ਕੰਮ ਕਰਦੇ ਬੱਚੇ, ਉਹਨਾਂ ਦੀ ਬੈਗ ਤੇ ਰਹਿ ਰਹੇ ਆ।
ਹੂੰ। ਠੀਕ ਹੈ।
ਹਾਂ।
ਤੇ ਅੱਗੇ ਘਰ ਬਣਾਉਣ ਦਾ ਕੀ ਹੈਗਾ?
ਘਰ ਬਣਾ ਸਰਮ ਬਣਾ ਕੇ ਦੇਣਗੇ ਕੋਈ ਤੇ ਫੇਰ ਹੀ ਆ, ਹੱਲੇ ਤਾਂ ਕੋਈ ਆਸ ਨਹੀਂ ਹੈਗੀ ਘਰ ਦੀ ਵੀ ਘਰ ਜਾ ਕੇ ਬਹਿ ਜਾਵਾਂਗੇ।
ਦੋ ਹਜ਼ਾਰ ਤੇਈ ਦੇ ਵਿੱਚ ਵੀ ਤੁਹਾਡੀ ਅ, ਪਾਣੀ ਆਇਆ ਸੀ, ਫਸਲ ਡੁੱਬੀ ਸੀ?
ਉੱਥੇ ਉਦੋਂ ਵੀ ਰੇਤਾ ਰੂਤਾ ਪੈ ਗਈ ਤੇ ਉਦੋਂ ਤੇ ਘਰ ਬਚ ਗਏ, ਐਰਕੀ ਤੇ ਘਰ ਵੀ ਨਹੀਂ ਬਚੇ।
ਉਹ ਜਿਹੜਾ ਦੋ ਹਜ਼ਾਰ ਤੇਈ ਵਾਲਾ ਜਿਹੜਾ ਸਰਕਾਰ ਨੇ ਮੁਆਵਜ਼ਾ ਦੇਣਾ ਸੀ ਫਸਲਾਂ ਦਾ, ਮਿਲ ਗਿਆ?
ਉਹ ਕੁਛ ਨਹੀਂ ਮਿਲਿਆ ਹੱਲੇ।
ਉਹ ਵੀ ਨਹੀਂ ਮਿਲਿਆ?
ਨਾ।
ਤੇ ਫਿਰ ਹੁਣ ਘਰ ਜੇ ਢੱਠ ਗਿਆ, ਘਰ ਦਾ ਹੁਣ ਮਿਲਣ ਦੀ ਕੋਈ ਆਸ ਹੈਗੀ?
ਕੋਈ ਇਹ ਤਾਂ ਹੁਣ ਸਰਕਾਰ ਨੂੰ ਪਤਾ ਭਾਜੀ, ਕੀ ਕਰ ਸਕਦੇ ਹੁਣ, ਇਹ ਤਾਂ ਉਹਨਾਂ ਦੇ ਹੱਸ ਵੱਸ ਹੀ ਆ ਸਾਰਾ ਕੁਝ।
ਹੂੰ। ਜੇ ਕੋਈ ਸਮਾਜ ਸੇਵੀ ਸੰਸਥਾ ਤੁਹਾਨੂੰ ਬਣਾ ਕੇ ਦਿੰਦੀ ਹੈ, ਕੋਈ ਸਮਾਜ ਸੇਵੀ ਸੰਸਥਾ ਤੁਹਾਡੀ ਮਦਦ ਕਰਦੀ ਹੈ ਤੇ ਫਿਰ?
ਅੱਛਾ, ਆਹੋ ਕਰਨਗੇ, ਜੇ ਕਰੋ ਫਿਰ ਤਾਂ ਹੀ ਕਰਨੀ ਭਾਜੀ।
ਪਰਮਜੀਤ ਭਾਜੀ, ਹੁਣ ਤੱਕ ਜੇ ਗੱਲ ਕੀਤੀ ਜਾਵੇ ਅ, ਤੁਹਾਡੇ ਇਲਾਕੇ, ਕਿਉਂਕਿ ਅ, ਜਿੰਨੀ ਵਾਰ ਮੈਂ ਕਵਰੇਜ ਨਾਲ ਤੁਹਾਡੇ ਨਾਲ ਮੈਂ ਗੱਲ ਕਰਦਾ, ਕਿੰਨੇ ਘਰ ਹੁਣ ਤੱਕ ਡੈਮੇਜ ਹੋਏ ਆ?
ਜਿਹੜੇ ਘਰ ਆ ਜਿਹੜੇ ਬਿਲਕੁਲ ਜਿਹੜੇ ਨਾ ਖਤਮ ਹੋ ਚੁੱਕੇ ਆ, ਜਿਨ੍ਹਾਂ ਦਾ ਕਹਿ ਲਈਏ ਕਿ ਨਕਸ਼ੇ ਤੋਂ ਨਾਮ ਹੀ ਮਿਟ ਗਿਆ, ਦਿਖਣੋਂ ਵੀ ਹਟ ਗਏ ਆ। ਅਸੀਂ ਅੱਜ ਉਸ ਹੋਰ ਕਸ ਜਿਹੜੇ ਘਰ ਆ ਉਹਨਾਂ ਨੂੰ ਨਾ ਢਾਹ ਲੱਗੀ ਆ, ਉਹ ਮਹਾਰਾਜ ਸਹੀ ਸਲਾਮਤ ਰਵੇ। ਜਦੋਂ ਅੱਜ ਉਸ ਘਰ ਦਾ ਸਮਾਨ ਲੈਣ ਗਏ ਆ ਨਾ ਸਵੇਰੇ ਮਾਰਨਿੰਗ, ਜਦੋਂ ਬਾਰਿਸ਼ ਦੇ ਵਿੱਚ ਹੀ, ਆਪਦਾ ਦਿਲ ਵੀ ਨਾ ਕਲੇਜਾ ਬਾਹਰ ਨੂੰ ਆ ਗਿਆ, ਕਲੇਜਾ ਜਦੋਂ ਵੇਖ ਕੇ ਵੀ ਯਾਰ ਇੱਥੇ ਇੱਧਰ ਰੋਜ਼ ਦੀ ਲੰਘਦੇ ਆ, ਇੱਥੇ ਘਰ ਦਿਖਦਾ ਸੀ, ਤੇ ਜਦੋਂ ਆਪਾਂ ਨੂੰ ਪਿੰਡ ਦੀ ਕੋਈ ਟੈਂਕੀ ਗੁਰਦੁਆਰਾ ਦਿਖਦਾ, ਉਹ ਚੀਜ਼ ਹੀ ਗਾਇਬ ਹੋ ਜੇ। ਤੇ ਬੜਾ ਮਨ ਨੂੰ ਇਹ ਚੀਜ਼ ਨੂੰ ਹੈਰਾਨੀ ਆਈ ਵੀ ਕਿਹੋ ਜਿਹਾ ਇਹ ਹੜ੍ਹ ਆਇਆ ਵਾ ਜਿਹੜਾ ਇੰਨਾ ਜ਼ਿਆਦਾ ਜਿਹੜਾ ਨੁਕਸਾਨ ਹੋ ਗਿਆ। ਸਭ ਤੋਂ ਜ਼ਿਆਦਾ ਜਿਹੜਾ ਪ੍ਰਭਾਵਿਤ ਆ ਪਿੰਡ ਰਾਮਪੁਰ ਗੋਰਾ, ਉਹ ਤੁਸੀਂ ਜਿੱਥੇ ਪਹਿਲਾਂ ਰਿਪੋਰਟ ਕੀਤੀ ਸੀ ਜਦੋਂ ਇੱਕ ਆਪਾਂ ਘਰੇ ਕਿਸ਼ਤੀ ਦਾ ਸਹਾਰਾ ਲਿਆ ਸੀ, ਵੱਡੀ ਕਿਸ਼ਤੀ ਨਹੀਂ ਸੀ ਚੱਲਦੀ, ਉਹਨਾਂ ਵੀਰਾਂ ਦਾ ਵੀ ਘਰ ਬਰਬਾਦ ਹੋ ਗਿਆ। ਨਾਲ ਪਿੱਛੇ ਇੱਕ ਹੋਰ ਘਰ ਉਹਨਾਂ ਦਾ ਚਾਚਾ ਰਿਸ਼ਤੇਦਾਰੀ 'ਚ ਹੀ ਆ। ਸਾਰਾ ਬਹੁਤ ਜ਼ਿਆਦਾ ਖੌਫਨਾਕ ਮੰਜ਼ਰ ਆ। ਘਰ ਜਿਹੜੇ ਇਹ ਤੇ ਰੁੜ ਚੁੱਕੇ ਆ, ਬਹੁਤ ਸਾਰੇ ਘਰਾਂ ਦੇ ਵਿੱਚ ਮੇਰੇ ਹਿਸਾਬ ਨਾਲ ਉਹਨਾਂ ਦੀ ਗਿਣਤੀ ਨਹੀਂ ਕੀਤੀ ਜਾਣੀ ਵੀ ਜਿੰਨੇ ਕੁ ਘਰ ਬੈਠ ਗਏ ਆ ਜਾਂ ਤਰੇੜਾਂ ਪੜ ਗਈਆਂ। ਬਹੁਤ ਜ਼ਿਆਦਾ ਭਾਰੀ ਨੁਕਸਾਨ ਹੈ ਜੀ।
ਚਲੋ।
ਸਾਡੇ ਤੇ ਲੈਂਟਰ ਲੂੰਟਰ ਵੀ ਡਿੱਗ ਪਏ ਸਾਰੇ।
ਅ, ਕੀ ਕੀ ਸੀਗਾ ਘਰ, ਕਿੰਨੇ ਕਮਰੇ?
ਰਸੋਈ ਹੀ, ਬਰਾਂਡਾ ਸੀ, ਕਮਰਾ ਸੀ ਇੱਕ, ਸਾਰਾ ਹੀ ਡਿੱਗ ਪਿਆ।
ਹੂੰ। ਹੂੰ। ਕੁਛ ਨਹੀਂ ਬਚਿਆ?
ਕੁਛ ਨਹੀਂ ਬਚਿਆ।
ਉੱਥੇ ਮੰਨ ਲਓ ਕਿ ਨਾਮ ਅ, ਜਿਹਦਾ ਆਪਾਂ ਕਹਿ ਲਈਏ ਕਿ ਅ, ਮਲਬਾ ਹੁੰਦਾ ਉਹ
ਉੱਥੇ ਹੈਗਾ ਨਾ ਮਾੜੀ ਮੋਟੀ ਨਿਸ਼ਾਨੀ ਹੋਊ ਭਾਜੀ ਕਿ ਨਹੀਂ? ਥੋੜੀ ਥੋੜੀ।
ਸੋ ਕੱਲ ਤੱਕ ਨਹੀਂ ਕੁਛ ਦੇਖਣਾ।
ਹਾਂ, ਦੱਸਣਾ।
ਦੇਖੋ, ਕਹਿੰਦੇ ਆ ਕਿ ਇੱਕ ਇੱਕ ਕਿੱਲਾ ਇੱਕ ਕਿੱਲਾ ਇਹਨਾਂ ਦਾ ਹੈਗਾ ਸੀਗਾ। ਉਸ ਤੋਂ ਇਲਾਵਾ ਜਿਹੜਾ ਘਰ ਸੀਗਾ ਉਹਦੇ ਵਿੱਚ ਇੱਕ ਸ਼ੈੱਡ ਸੀ ਜਿਹਦੇ ਵਿੱਚ ਅ, ਜਾਨਵਰ ਸੀਗੇ, ਲੇਕਿਨ ਉਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ ਘਰ ਦੇ ਵਿੱਚ ਜਿਹੜੇ ਕਮਰੇ ਸੀ ਉਹ ਡਿੱਗੇ, ਤਾਂ ਹੁਣ ਅ, ਕਿਸੇ ਦੇ ਘਰ ਦੇ ਵਿੱਚ ਜਿਹੜਾ ਆ ਇਸ ਟਾਈਮ ਰਹਿ ਰਹੇ ਆ। ਤੇ ਵਿਕਰਮ, ਆ ਜਾਓ ਤੁਸੀਂ ਵੀ। ਜਿਵੇਂ ਚਲੋ ਆਪਾਂ ਸੇਵਾ ਕਰਦੇ ਆ ਇਹ ਭੈਣ ਜੀ ਜਿਨ੍ਹਾਂ ਦੇ ਕਹਿੰਦੇ ਘਰ ਵਾਲੇ ਵੀ ਹੈ ਨਹੀਂਗੇ, ਕੱਲ੍ਹ ਹੀ ਘਰ ਡਿੱਗਿਆ।
ਜੀ।
ਆਪਾਂ ਪਹਿਲਾਂ ਵੀ ਗੱਲ ਕਰ ਰਹੇ ਸੀਗੇ ਕਿ ਜੇ ਇਹੋ ਜਿਹੀ ਸੇਵਾ ਤੁਹਾਨੂੰ ਮਿਲੇ ਕਰਨੀ ਚਾਹੋਗੇ?
ਅਰੇ ਭਾਜੀ ਬਿਲਕੁਲ, ਮੈਂ ਕਿਸ ਕਿਸੇ ਨੂੰ ਵੀ ਮਿਲੇਗੀ ਸਾਰੇ ਯਾਨੀ ਕਿ ਕਰਨਗੇ ਹਨਾ। ਤੇ ਤੇ ਫੇਰ ਯਾਨੀ ਕਿ ਆਪਾਂ ਕਹਿ ਲਈਏ ਆਪਾਂ ਤੇ ਸੱਤ ਬਗਾਨੇ ਨੂੰ ਨਾ ਛੱਡੀਏ ਤੇ ਫੇਰ ਆਪਣੇ ਪੰਜਾਬ ਦੀ ਭੈਣ ਆ ਆਪਣੀ ਹਨਾ। ਤੇ ਇਸ ਕਰਕੇ ਭੈਣ ਕੋਈ ਟੈਨਸ਼ਨ ਨਹੀਂ ਕਿ ਜਿੰਨੇ ਜੋਗੇ ਹੈਗੇ ਆ ਹਨਾ ਅਸੀਂ ਤੇਰੇ ਨਾਲ ਖੜੇ ਆ। ਇਹ ਬਾਕੀ ਪਰਮਾਤਮਾ ਨੂੰ ਪਤਾ ਵਾ ਤੇਰੇ ਘਰ ਲੈਂਟਰ ਪਾ ਕੇ ਦੇਣਾ, ਚਿਪਸ ਪਾ ਕੇ ਦੇਣਾ, ਪਰ ਇਹ ਆ ਕਿ ਮੈਨੂੰ ਇੰਨਾ ਮਾਣ ਆਪਣੇ ਭਰਾਵਾਂ ਤੇ ਹੈਗਾ ਕਿ ਆਪਾਂ ਛੱਤ ਜ਼ਰੂਰ ਪਾਵਾਂਗੇ ਤੇਰੇ ਸਿਰ ਤੇ ਹਨਾ, ਜੇ ਵਾਹਿਗੁਰੂ ਦਾ ਆਸ਼ੀਰਵਾਦ ਰਿਹਾ। ਬਾਕੀ ਆ ਇੱਕ ਭੈਣ ਛੱਤ ਜਦੋਂ ਪਏਗੀ ਹਨਾ, ਉਹ ਤੇ ਪਾਣੀ ਲੱਥਣ ਤੋਂ ਬਾਅਦ ਆ ਇੱਕ ਬੈੱਡ ਆ ਹਨਾ।
ਇਹ ਜਿੱਦਾਂ ਜੀ ਅ, ਭੈਣ ਜੀ ਬੈੱਡ ਆ ਇੱਕ, ਮੰਨ ਲਓ ਕਿ ਹੁਣ ਜੇ ਛੱਤ ਨਹੀਂ ਤਾਂ ਕਿਹੜਾ ਮੰਜੇ ਬਚੇ ਜਾਂ ਕੁਝ ਬਚੇ ਆ, ਇਹ ਸੇਵਾ ਵੀ ਇਹਨਾਂ ਵੱਲੋਂ ਤੁਹਾਨੂੰ ਦਿੱਤੀ ਗਈ ਹੈ। ਔਰ ਇਹ ਕਹਿੰਦੇ ਆ ਕਿ ਜਦੋਂ ਤੁਹਾਡਾ ਨਾ ਮੰਨ ਲਓ ਪਾਣੀ ਉਤਰੇਗਾ, ਜਿੱਦਾਂ ਦਾ ਵੀ ਘਰ ਪਾ ਕੇ ਕੋਸ਼ਿਸ਼ ਕਰਨਗੇ ਵਧੀਆ ਪਾ ਕੇ ਦੇਣ, ਜਿੱਦਾਂ ਦਾ ਹੋਵੇ, ਇਹ ਜ਼ਿੰਮੇਵਾਰੀ ਮੇਰੇ ਇਹਨਾਂ ਵੀਰਾਂ ਦੀ ਹੋਗੀ।
ਠੀਕ ਆ।
ਠੀਕ ਹੈ ਜੀ। ਔਰ ਤੁਹਾਡੀ ਅ, ਘਰ ਦੀ ਜਿਹੜੀ ਪੂਰੀ ਜ਼ਿੰਮੇਵਾਰੀ ਭਾਜੀ, ਅ, ਇਹ ਵੀਰ ਨਾਲ ਸੰਪਰਕ ਰੱਖਿਓ, ਜਿਵੇਂ ਘਰ ਅ, ਮਤਲਬ ਕਿ ਪਾਣੀ ਉਤਰਦਾ ਤੇ ਇਹ ਸੇਵਾ ਜਿਹੜੀ ਇਹ ਕਰਾ ਕੇ ਦੇਣਗੇ।
ਬਿਲਕੁਲ ਜੀ, ਸਾਨੂੰ ਮਾਣ ਆ ਇਹਨਾਂ ਭੈਣ ਭਰਾਵਾਂ ਤੇ, ਸਾਡੇ ਜਿਹੜੇ ਦਰਦ ਨੂੰ ਦਰਦ ਸਮਝ ਕੇ ਅੱਜ ਜਿਹੜਾ ਇੱਥੇ ਪਹੁੰਚ ਕੇ ਜਿਹੜਾ ਸਾਡਾ ਇਸ ਭਾਬੀ ਜੀ ਦਾ ਨੁਕਸਾਨ ਹੋਇਆ, ਇਹਦੇ ਇਕੱਲਾ ਇਹਦਾ ਨਹੀਂ ਆ, ਇਹਦੀਆਂ ਜਿਹੜੀਆਂ ਭੈਣਾਂ ਵੀ ਆ ਦੋ ਇੱਕੇ ਘਰ 'ਚ ਵਿਆਹੀਆਂ ਵਾ ਤੇ ਹੋਰ ਉਹਦਾ ਦੇਰ ਜੇਠ ਆ। ਇਹਦੇ ਨਾਲ ਜਿਹੜੇ ਅੱਜ ਜਿਹੜੀ ਇਹਨਾਂ ਦੀ ਬਾਂਹ ਫੜੀ ਆ, ਵੀਰਾਂ ਨੇ ਵਾਅਦਾ ਕੀਤਾ ਵਾ, ਸਾਨੂੰ ਪਤਾ ਵਾ ਇਹ ਵੀਰਾਂ ਨਾਲ ਵਰਤਦੇ ਆ ਤੁਹਾਡੇ ਰਾਹੀਂ ਕਿ ਇਹ ਆਪਣਾ ਵਾਅਦਾ ਪੁਗਾਉਣਗੇ। ਪਰ ਹੋਰ ਵੀ ਅਸੀਂ ਸਾਰੇ ਸਾਥੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਕਿ ਜੇ ਤੁਸੀਂ ਆਹ ਰਾਸ਼ਨ ਜਿਹੜਾ ਹੋਰ ਸੁੱਕੀਆਂ ਰਸਤਾਂ ਲੈ ਕੇ ਆ ਰਹੇ ਹੋ ਤੇ ਬੜੀਆਂ ਚੀਜ਼ਾਂ ਲੈ ਕੇ ਆ ਰਹੇ ਹੋ ਵੀਰੋ, ਉਹ ਤੁਹਾਡੀਆਂ ਅਸੀਂ ਸਿਰ ਮੱਥੇ ਮੰਨਦੇ ਹਾਂ ਵੀ ਸਾਡੇ ਵਾਸਤੇ ਯਾਰ ਤੁਸੀਂ ਇੰਨਾ ਕੁਝ ਕਰ ਰਹੇ ਹੋ, ਅਸੀਂ ਬਹੁਤ ਧੰਨਵਾਦੀ ਹਾਂ।
ਇਸੇ ਗੱਲ ਤੇ ਆਉਣਾ
ਪਰ ਨਹੀਂ, ਇਹ ਰੱਜਿਆਂ ਨੂੰ ਰਜਾਉਣ ਵਾਲੀ ਗੱਲ ਹੋ ਗਈ ਆ, ਆਦੀ ਬਣਦੇ ਜਾ ਰਹੇ ਕੁਝ ਇਹੋ ਜਿਹੇ ਲੋਕ ਆ ਜਿਹੜੇ ਆਹ ਦੇਖੋ ਜਿੱਥੇ ਤੁਸੀਂ ਪੀੜਤ ਵੇਖੇ ਪਹੁੰਚੇ ਜੀ।
ਦੇਖੋ, ਅ, ਇੱਕ ਗੱਲ ਹੈ ਕਿ ਇਹ ਵੀਰੇ ਸੇਵਾ ਕਰਨ ਆਏ ਨੇ, ਇਹਨਾਂ ਨੂੰ ਅੱਗੇ ਸੇਵਾ ਮਿਲ ਗਈ। ਚਲੋ ਅ, ਰੱਬ ਨਾ ਕਰੇ ਕਿਸੇ ਦਾ ਘਰ ਕਦੇ ਵੀ ਢੱਠੇ ਜਾਂ ਕੋਈ ਆਫਤ ਆਵੇ, ਲੇਕਿਨ ਇਹ ਸੇਵਾ ਕਰਨਗੇ। ਔਰ ਇਸ ਤੋਂ ਬਾਅਦ ਸਾਡੀ ਵੀ ਅਪੀਲ ਇਹ ਹੈ ਕਿ ਜੇ ਕਿਸੇ ਨੇ ਸੇਵਾ ਕਰਨੀ ਤਾਂ ਇਹੋ ਜਿਹੀ ਸੇਵਾ ਲੈ ਲਓ ਕਿਸੇ ਇੱਕ ਘਰ ਬਣਾਉਣ ਦੀ, ਚਾਹੇ ਉਹਦੇ ਵਿੱਚ ਤੁਸੀਂ ਅ, ਕੋਈ ਸੌ ਬੋਰਾ ਸੀਮੈਂਟ ਦੇ ਦਿਓ, ਕੁਝ ਹੋਰ ਅ, ਜਿੰਨਾ ਸਰਦਾ ਬਣਦਾ ਕਰ ਦਿਓ। ਲੇਕਿਨ ਜਿਹੜਾ ਰੱਜਿਆਂ ਦੇ ਰਜਾਉਣ ਵਾਲੀ ਗੱਲ ਹੈ ਨਾ ਕਿ ਅ, ਲੋਕਾਂ ਨੂੰ ਡੇਲੀ ਦਾ ਰ- ਰਾਸ਼ਨ ਦੇਣਾ, ਕਿਉਂਕਿ ਲੋਕਾਂ ਨੇ ਦੋ ਦੋ ਅ, ਸਾਲ ਦਾ ਰਾਸ਼ਨ ਕਈਆਂ ਨੇ ਇਕੱਠਾ ਕਰ ਲਿਆ, ਜਿਹੜੇ ਜਮ੍ਹਾਂਖੋਰੀ ਕਰਨਾ ਜਾਣਦੇ ਆ। ਉਹ ਤਾਂ ਉਹਦੇ ਨਾਲੋਂ ਕੋਸ਼ਿਸ਼ ਇਹੀ ਕਰੋ ਕਿ ਹੁਣ ਜੇ ਤੁਸੀਂ ਆਉਣਾ ਵਾ ਨਾ ਤੇ ਇੱਥੇ ਆ ਕੇ ਜ਼ਿੰਮੇਵਾਰੀ ਲੈ ਲਓ। ਇੱਥੇ ਬੜੇ ਘਰ ਢੱਠ ਚੁੱਕੇ ਨੇ, ਨੌਂ ਤੋਂ ਦਸ ਹੁਣ ਤੱਕ ਹੋ ਚੁੱਕੇ, ਪਤਾ ਨਹੀਂ ਹੋਰ ਕਿੰਨੇ ਘਰ ਜਿਹੜਿਆਂ ਦੇ ਵਿੱਚ ਪਾਣੀ ਪੈ ਚੁੱਕਾ। ਇੱਕ ਮਹੀਨੇ ਤੋਂ ਵੱਧ ਸਮਾਂ ਜਿਹੜਾ ਹੋ ਚੁੱਕਿਆ ਇੱਥੇ ਪਾਣੀ ਆਏ ਨੂੰ। ਉਹ ਕੱਚੇ ਘਰ ਨੇ, ਉਹ ਜ਼ਿਮੀਂਦਾਰ ਵੀ ਕੋਈ ਜ਼ਿਆਦਾ ਸਾਰੇ ਜ਼ਿਮੀਂਦਾਰ ਜੇ ਨਹੀਂਗੇ, ਕੋਈ ਦੋ ਦੋ ਕਿੱਲੇ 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 ਵਾਲਾ ਇਹੋ ਜਿਹੇ ਭੈਣਾਂ ਵਰਗੇ ਵੀ ਜਿਹੜੇ ਇੱਥੇ ਹੈਗੇ ਆ। ਤਾਂ ਕੋਸ਼ਿਸ਼ ਕਰੋ ਕਿ ਇਹਨਾਂ ਵਾਸਤੇ ਆਪਾਂ ਮਦਦ ਕਰ ਸਕੀਏ ਔਰ ਖੁਦ ਇੱਥੇ ਪਹੁੰਚ ਕੇ ਮਦਦ ਕਰਿਓ ਵੀਰਿਓ।